ست سری اکال جی۔
ست ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ
ਬਾਤਾਂ ਪਾਉਣੀਆਂ।
ਤੁਹਾਡਾ ਜਿਹੜਾ ਪਿਆਰ ਆ, ਉਹ ਸਾਡੀ ਤਾਕਤ ਆ।
ਹਾਂਜੀ।
ਤੇ ਇਸ ਲਈ ਇੱਦਾਂ ਹੀ ਪਿਆਰ ਦਿੰਦੇ ਰਹੀਓ ਤੇ ਇੱਦਾਂ ਹੀ ਆਪਾਂ ਮਿਲਦੇ ਰਹੀਏ ਇੱਕ ਦੂਜੇ ਨਾਲ, ਇੱਦਾਂ ਹੀ ਆਪਾਂ ਬਾਤਾਂ ਪਾਉਂਦੇ ਰਹੀਏ।
ਹਾਂਜੀ।
ਹੈ ਨਾ? ਤੇ ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਦਿੰਦੇ ਹਾਂ ਤੁਹਾਨੂੰ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਆਪਣੀ ਸੀਗੀ, ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜਿਆ, ਇੱਕ ਜਾਨਵਰ ਐਸਾ ਡਿੱਠਾ, ਧੌਣ ਲੰਮੀ ਸਿਰ ਆਕੜਿਆ। ਔਰ ਜਵਾਬ ਹੈਗਾ ਜੀ ਇਹਦਾ ਊਠ।
ਊਠ। ਸੋ ਐਤਕੀਂ ਥੋੜ੍ਹਾ ਲੱਗਦਾ ਮੁਸ਼ਕਲ ਹੋ ਗਿਆ ਸੀਗਾ।
ਥੋੜ੍ਹਾ ਮੁਸ਼ਕਲ ਆ।
ਯੂਪੀ ਦੇ ਪੰਜਾਬੀ ਪਿੰਡ।
ਹਾਂਜੀ।
ਉਹਨਾਂ ਨੇ ਜਵਾਬ ਦਿੱਤਾ, ਇਹਦਾ ਜਵਾਬ ਊਂਠ।
ਹਾਂਜੀ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਜਵਾਬ ਸਹੀ ਦਿੱਤਾ। ਹਾਂਜੀ। ਤੇ ਜਿਨ੍ਹਾਂ ਨੇ ਵੀਡੀਓ ਨੂੰ ਦੇਖਿਆ ਆ, ਵਾਚ ਕੀਤਾ ਆ, ਹਾਂਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ, thank you ਫਿਰ ਵੀ ਸਾਰਿਆਂ ਦਾ। ਚਲੋ, ਦੇਖਦੇ ਤਾਂ ਹੈ ਤੁਸੀਂ, ਸਾਡੀਆਂ ਗੱਲਾਂ ਬਾਤਾਂ ਸੁਣਦੇ ਆ, ਹੈ ਨਾ? ਇਹਦੇ ਨਾਲ ਹੀ ਆਪਾਂ ਜੁੜੇ ਰਹਿਣਾ ਇਹਦੀ।
ਸਹੀ ਗੱਲ ਆ, ਸਹੀ ਗੱਲ ਆ।
ਬਾਤ ਨਹੀਂ ਵੀ ਆਉਂਦੀ ਤਾਂ ਵੀ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਲਾਈਕ ਕਰ ਦਿੰਦੇ ਤੁਸੀਂ, ਸਾਨੂੰ ਦੇਖਦੇ ਆ, ਸਾਨੂੰ ਵਾਚ ਕਰਦੇ ਆ, ਇਹੀ ਸਾਡੇ ਲਈ ਬਹੁਤ ਵੱਡੀ ਗੱਲ ਹੈ।
ਬਿਲਕੁਲ, ਬਿਲਕੁਲ। ਬਾਤ ਨਹੀਂ ਵੀ ਆਉਂਦੀ ਨਾ, ਤੁਸੀਂ ਆ ਜਾਇਆ ਕਰੋ।
ਹਾਂਜੀ।
ਸਾਡੇ ਲਈ ਉਹੀ ਬਹੁਤ ਆ, ਸਾਨੂੰ ਬਹੁਤ ਵਧੀਆ ਲੱਗਦਾ ਨਾ।
ਬਿਲਕੁਲ।
ਦੋਸਤੋ, ਅੱਜ ਕੱਲ੍ਹ ਤੁਸੀਂ ਦੇਖੋ ਕਿ ਆਪਾਂ ਮਿੱਟੀ ਤੋਂ ਕਿੰਨੀ ਨਫ਼ਰਤ ਕਰਨ ਲੱਗ ਪਏ।
ਸਹੀ ਗੱਲ ਹੈ।
ਹੈ ਨਾ? ਮਾੜੀ ਜਿਹੀ ਕੱਪੜਿਆਂ ਨੂੰ ਲੱਗ ਜਾਂਦੀ, ਆਪਾਂ ਉਹਨੂੰ ਝਾੜਨ ਲੱਗ ਪੈਂਦੇ ਹਾਂ। ਉਹ ਮਿੱਟੀ ਆ, ਹੈ ਨਾ, ਬਈ ਬੜਾ ਗੰਦ ਆ ਜੀ, ਇਹ ਚੰਗੀ ਚੀਜ਼ ਨਹੀਂ ਗੀ, ਹੈ ਨਾ? ਬੱਚਾ ਬਾਹਰੋਂ ਖੇਡ ਕੇ ਆਉਂਦਾ ਆ, ਜੇ ਉਹਨੂੰ ਮਿੱਟੀ ਲੱਗੀ ਹੁੰਦੀ ਆ ਤੇ ਉਹਦੀ ਮਾਂ ਕਹਿੰਦੀ, "ਇਹ ਕਿੱਥੋਂ ਲਵਾ ਕੇ ਲੈ ਆਇਆ ਗੰਦ?"
ਪਰ ਜਦ ਕਿ ਆਪਣਾ ਬਚਪਨ ਖੁਦ ਵੀ, ਆਪਣਾ ਇਹ ਬਚਪਨ ਆਪਾਂ ਗੁਜ਼ਾਰਿਆ ਮਿੱਟੀ ਦੇ ਵਿੱਚ।
ਸਹੀ ਗੱਲ ਆ। ਪਹਿਲਾਂ ਬੱਚੇ ਛੋਟੇ ਛੋਟੇ ਹੁੰਦੇ ਸੀ ਤੇ ਉਹ ਮਿੱਟੀ 'ਚ ਹੀ ਖੇਡਦੇ ਹੁੰਦੇ ਸੀ।
ਹਾਂਜੀ, ਹਾਂਜੀ, ਹਾਂ।
ਆਪਦੇ ਸਿਰ ਵਿੱਚ ਵੀ ਮਿੱਟੀ ਪਾ ਲੈਣੀ ਉਹਨਾਂ ਨੇ।
ਹੋਰ ਕੀ, ਸਿਰ 'ਚ ਮਿੱਟੀ ਪਾਈ ਜਾਣੀ, ਖੇਡੀ ਜਾਣੀ, ਖਾਈ ਵੀ ਜਾਣੀ।
ਇਹ ਆਪਾਂ ਹੁਣ ਬੱਚਿਆਂ ਨੂੰ ਹਟਾ ਲਿਆ ਮਿੱਟੀ 'ਚ ਖੇਡਣਾ, ਹੈ ਨਾ? ਪਰ ਮਿੱਟੀ ਦੇ ਵਿੱਚ ਕਹਿੰਦੇ ਇੱਦਾਂ ਦੇ ਬੈਕਟੀਰੀਆ ਆ ਜਿਹੜੇ ਬੱਚੇ ਦੇ ਇਮਿਊਨ ਸਿਸਟਮ ਨੂੰ ਮਜ਼ਬੂਤ ਹੈ ਨਾ?
ਕਰਦੇ ਆ। ਹਾਂਜੀ।
ਤੇ ਬੱਚਾ ਜਦੋਂ ਵੱਡਾ ਵੀ ਕਹਿੰਦੇ ਹੋ ਜਾਂਦਾ ਤੇ ਉਹਨੂੰ ਜਲਦੀ ਕਿਤੇ ਇਨਫੈਕਸ਼ਨ ਨਹੀਂ ਹੁੰਦੀ ਹੈਗੀ।
ਸਹੀ ਗੱਲ ਆ।
ਮਿੱਟੀ ਦੇ ਵਿੱਚ ਇੰਨੇ ਗੁਣ ਆ।
ਹਾਂ, ਬੱਚੇ ਦੀ ਬਾਡੀ ਜਦੋਂ, ਹੈ ਨਾ, ਛੋਟਾ ਹੁੰਦਾ ਤਾਂ ਉਹਨੂੰ ਅੰਦਰ ਰੱਖ ਰੱਖ ਕੇ ਆਪਾਂ ਇੱਦਾਂ ਦਾ ਕਰ ਦਿੰਦੇ ਹਾਂ ਕਿ ਉਹ ਬਾਹਰਲੀ ਕਿਸੇ ਵੀ ਚੀਜ਼ ਦੇ ਨਾਲ ਲੜਨ ਦੇ ਕਾਬਲ ਨਹੀਂ ਰਹਿੰਦੀ।
ਨਹੀਂ ਰਹਿੰਦਾ, ਬਿਲਕੁਲ।
ਕਿਉਂਕਿ ਜੇ ਆਪਾਂ ਉਹਨੂੰ ਥੋੜ੍ਹਾ ਬਾਹਰ ਕੱਢਾਂਗੇ, ਬਾਹਰ ਉਹ ਬੱਚਿਆਂ ਦੂਜਿਆਂ ਨਾਲ ਖੇਡੂਗਾ, ਮਿੱਟੀ ਵਿੱਚ ਲਿਬੜੂਗਾ, ਇੱਧਰ ਉੱਧਰ ਗੰਦੇ ਮੰਦੇ ਥਾਂ ਹੱਥ ਲਾਊਗਾ, ਤਾਂ ਉਹਦੇ ਨਾਲ ਉਹਦੀ ਇਮਿਊਨਿਟੀ ਵੱਧਦੀ ਆ। ਆਪਾਂ ਨੂੰ ਹੁਣ ਸੋਚਣਾ ਚਾਹੀਦਾ ਆਉਣ ਵਾਲੇ ਟਾਈਮ 'ਚ, ਹੁਣ ਮਾਵਾਂ ਹੋ ਤਾਂ ਗਈਆਂ ਇੱਦਾਂ ਦੀਆਂ ਕਿ ਅੰਦਰ ਰੱਖਣਾ ਬੱਚੇ ਨੂੰ, ਬਾਹਰ ਨਹੀਂ ਕੱਢਣਾ, ਤਾਂ ਇਹਦੇ 'ਚ ਬਹੁਤ ਆਪਾਂ ਨੁਕਸਾਨ ਕਰ ਰਹੇ ਹਾਂ ਬੱਚਿਆਂ ਦਾ।
ਬਿਲਕੁਲ। ਆਮ ਦੇਖੋ, ਆਮ ਜਿਹੜੇ ਨਾ, ਆਮ ਝੌਂਪੜੀਆਂ ਵਾਲੇ ਆ ਬੱਚੇ ਜਿਹੜੇ, ਉਹ ਮਿੱਟੀ 'ਚ ਖੇਡਦੇ ਆ, ਹਾਂਜੀ, ਨੰਗੇ ਪੈਰ ਰਹਿੰਦੇ ਆ, ਹੈ ਨਾ?
ਹਾਂਜੀ, ਹਾਂਜੀ, ਹਾਂਜੀ। ਹਾਂ, ਇੱਦਾਂ ਹੀ ਆ।
ਤੇ ਉਹਨਾਂ ਨੂੰ ਜਲਦੀ ਕਦੀ ਤੁਸੀਂ ਦੇਖਿਆ ਨਾ ਬੁਖਾਰ ਨਾ ਕੁਛ, ਗਰਮੀ ਠੰਡ 'ਚ ਵੀ ਨੰਗੇ ਪੈਰ ਫਿਰਦੇ ਹੁੰਦੇ ਆ।
ਉਹਨਾਂ ਨੂੰ ਕੁਛ ਨਹੀਂ ਹੁੰਦਾ।
ਤੇ ਆਪਾਂ ਆਪਣੇ ਬੱਚੇ ਨੂੰ ਮਾੜਾ ਜਿਹਾ ਬਾਹਰ ਕੱਢੀ ਦਾ, ਇਹਨੂੰ ਠੰਡ ਲੱਗ ਗਈ ਜੀ, ਇਹਨੂੰ ਜ਼ੁਕਾਮ ਹੋ ਗਿਆ, ਹੈ ਨਾ? ਕਿਉਂਕਿ ਉਹਨਾਂ ਦਾ ਇਮਿਊਨ ਸਿਸਟਮ ਮਜ਼ਬੂਤ ਨਹੀਂ ਹੁੰਦਾ।
ਹਾਂ, ਵੀਕ ਆ ਉਹ।
ਆਪਾਂ ਉਹਨਾਂ ਨੂੰ ਅੰਦਰ ਰੱਖ ਰੱਖ ਕੇ ਨਾ, ਉਹ ਉਹਨਾਂ ਨੂੰ ਇੱਦਾਂ ਦਾ ਇਮਿਊਨ ਸਿਸਟਮ ਹੋ ਗਿਆ ਕਿ ਮਾੜੀ ਜਿਹੀ ਕਿਸੇ ਟੱਚ 'ਚ ਆਉਂਦੇ ਆ ਬਾਹਰਲੀ ਚੀਜ਼ 'ਚ ਤੇ ਨਾਲ ਹੀ ਆਪਾਂ ਆਪ ਵੀ ਮਿੱਟੀ ਤੋਂ ਦੂਰ ਹੋਈ ਜਾਂਦੇ ਆ ਤੇ ਆਪਣੇ ਬੱਚਿਆਂ ਨੂੰ ਵੀ ਮਿੱਟੀ ਤੋਂ ਦੂਰ ਕਰੀ ਜਾਂਦੇ ਆ।
ਬਿਮਾਰ ਹੋ ਜਾਂਦੇ ਆ। ਹਾਂਜੀ ਹਾਂਜੀ।
ਅੱਗੇ ਕਹਿੰਦੇ ਸੀ ਇਹ ਬੰਦਾ ਆਪਣੀ ਮਿੱਟੀ ਨਾਲ ਜੁੜਿਆ ਹੋਇਆ ਹੈ, ਹਨਾ?
ਹਾਂਜੀ ਹਾਂਜੀ, ਹਾਂ।
ਤੇ ਬਾਹਰੋਂ ਵੀ ਕੋਈ ਆਉਂਦਾ ਸੀ ਚੱਲ ਕੇ ਨਾ ਬਹੁਤ ਸਾਲਾਂ ਬਾਅਦ, ਤੇ ਪਹਿਲਾਂ ਆਪਣੇ ਪਿੰਡ ਦੀ ਆਣ ਕੇ ਮਿੱਟੀ ਨੂੰ ਚੁੰਮਦਾ ਸੀ, ਉਹਨੂੰ ਮੱਥੇ ਨਾਲ ਲਾਉਂਦਾ ਸੀ।
ਹਾਂਜੀ ਹਾਂਜੀ, ਹਾਂ।
ਇੰਨੀ ਮਿੱਟੀ ਦੇ ਵਿੱਚ ਇੰਨਾ ਮਿੱਟੀ ਆਪਣੀ ਨੂੰ ਮੰਨਦੇ ਹੁੰਦੇ ਸੀਗੇ, ਹਨਾ?
ਮੰਨਦੇ ਹੁੰਦੇ ਸੀ।
ਤੁਸੀਂ ਦੇਖੋ ਮਿੱਟੀ ਦੇ ਵਿੱਚੋਂ ਬੜੇ ਬੜੇ ਦਰਖਤ ਹੁੰਦੇ ਆ, ਬੋਹੜ, ਪਿੱਪਲ, ਉਹ ਮਿੱਟੀ ਚੋਂ ਲੈ ਲੈ ਕੇ ਇੰਨੀ ਤਾਕਤ ਆਉਂਦੀ ਹੈ, ਕਿੱਡੇ ਕਿੱਡੇ ਦਰਖਤ ਹੋ ਜਾਂਦੇ ਆ, ਹਨਾ?
ਤਾਕਤ ਆਉਂਦੀ ਹੈ ਉਹਦੇ 'ਚ। ਹਾਂ, ਕਿਉਂਕਿ ਉਹਦੀਆਂ ਜੜ੍ਹਾਂ ਉਸ ਮਿੱਟੀ ਨਾਲ ਜੁੜੀਆਂ ਹੋਈਆਂ।
ਤੇ ਜੁੜੀਆਂ ਹੋਈਆਂ।
ਤੇ ਜਦੋਂ ਆਪਾਂ ਮਿੱਟੀ ਦੇ ਟੱਚ ਤੋਂ ਹੀ ਪਰੇ ਹੋ ਗਏ ਆਪਾਂ, ਤਾਂ ਫਿਰ ਆਪਾਂ ਕਿੱਥੇ ਮਜ਼ਬੂਤ ਰਵਾਂਗੇ?
ਮਿੱਟੀ ਦੇ ਵਿੱਚ ਕਈ ਵਾਰੀ ਜਦੋਂ ਬੱਚਾ ਖੇਡਦਾ ਹੁੰਦਾ ਸੀ ਨਾ, ਤੇ ਉਹਨੂੰ ਇੱਦਾਂ ਲੱਗਦਾ ਸੀ ਕਿ ਮੈਂ ਆਪਣੀ ਮਾਂ ਦੀ ਗੋਦ ਵਿੱਚ ਹੀ ਬੈਠਾ, ਹਨਾ?
ਸਹੀ ਗੱਲ ਆ।
ਉਹਨੂੰ ਜਦੋਂ ਹਟਾਉਣਾ ਤੇ ਬੜਾ ਉਹ ਪਰੇਸ਼ਾਨ ਹੁੰਦਾ ਸੀ ਵੀ ਮੈਨੂੰ ਮਿੱਟੀ 'ਚੋਂ ਨਾ ਹਟਾਓ।
ਪਰੇਸ਼ਾਨ ਹੁੰਦਾ ਸੀ ਮੈਨੂੰ ਮਿੱਟੀ 'ਚੋਂ ਨਾ ਕੱਢੋ ਬਾਹਰ।
ਹੁਣ ਇਹ ਮਾਡਰਨ ਜ਼ਮਾਨਾ ਜੀ, ਹੁਣ ਇੱਦਾਂ ਚੱਲ ਪਿਆ ਵੀ ਮਿੱਟੀ ਦੇ ਵਿੱਚ ਖੇਡਦੇ ਤਾਂ ਨਹੀਂ ਗੇ, ਪਰ ਹੁਣ ਮਿੱਟੀ ਦਾ ਟਰੀਟਮੈਂਟ ਚੱਲ ਪਿਆ, ਹਨਾ?
ਹਾਂਜੀ ਹਾਂਜੀ ਹਾਂਜੀ, ਹਾਂ।
ਹੁਣ ਬਹੁਤ ਜਗ੍ਹਾ 'ਤੇ ਤੁਸੀਂ ਹੈ ਨਾ ਮਿੱਟੀ ਦਾ ਟਰੀਟਮੈਂਟ ਦਿੰਦੇ ਆ। ਕਈ ਵਾਰੀ ਬੰਦੇ ਨੂੰ, ਕਈ ਇੱਦਾਂ ਦੇ ਆ, ਕਈ ਤੁਸੀਂ ਦੇਖੋ ਜਿਨ੍ਹਾਂ ਨੂੰ ਲਕਵਾ ਆ, ਉਹਨਾਂ ਪੇਸ਼ੈਂਟ ਨੂੰ ਮਿੱਟੀ 'ਚ ਦੱਬਦੇ ਆ।
ਹਾਂਜੀ ਹਾਂਜੀ, ਹਾਂ।
ਹੋਰ ਵੀ ਕਈ ਬਿਮਾਰੀਆਂ ਮਿੱਟੀ ਦੇ ਵਿੱਚ ਦੱਬ ਦਿੰਦੇ ਆ ਤੇ ਉਹ ਮਿੱਟੀ ਹੀ ਉਹਨਾਂ ਦੇ ਅੰਦਰੋਂ ਖਿੱਚ ਲੈਂਦੀ ਆ, ਜਿਹੜੀਆਂ ਕਿ ਉੱਦਾਂ ਦੀਆਂ ਜਰਮਸ ਹੁੰਦੇ ਆ, ਜਿਹੜੇ ਭੈੜੇ ਜਰਮ, ਭੈੜੇ ਬੈਕਟੀਰੀਆ ਹੁੰਦੇ ਆ, ਨੈਗੇਟਿਵ ਬੈਕਟੀਰੀਆ ਹੁੰਦੇ, ਉਹਨਾਂ ਨੂੰ ਉਹ ਮਿੱਟੀ ਖਿੱਚ ਲੈਂਦੀ ਹੈ, ਹਨਾ?
ਸਹੀ ਗੱਲ ਹੈ। ਹਾਂਜੀ।
ਤੇ ਮਿੱਟੀ ਦੇ ਲੇਪ ਕਰਦੇ ਆ। ਹੁਣ ਤੁਸੀਂ ਮਿੱਟੀ ਦੇ ਲੇਪ ਬੋਡੀ 'ਤੇ ਕਰਦੇ ਆ, ਸਾਰੀ ਮਿੱਟੀ ਦੇ ਵਿੱਚ ਇੰਨਾ ਕੁਛ ਹੈਗਾ।
ਬੋਡੀ ਤੇ ਕਰਦੇ ਆ। ਉਹਨਾਂ ਸਕਿਨ ਦੀ ਪ੍ਰੋਬਲਮ ਨਹੀਂ ਹੁੰਦੀ, ਹਨਾ।
ਨਹੀਂ ਹੁੰਦੀ।
ਫਿਰ ਮੁਲਤਾਨੀ ਮਿੱਟੀ ਆਪਾਂ ਲੇਡੀਜ਼ ਸਾਰੀਆਂ ਵਰਤਦੀਆਂ ਹਨਾ ਘਰਾਂ ਦੇ ਵਿੱਚ, ਆਪਾਂ ਲਿਆ ਕੇ ਰੱਖਦੇ ਮੁੱਲ ਲਿਆ ਕੇ ਆਪਾਂ, ਉਹ ਮੁਲਤਾਨੀ ਮਿੱਟੀ ਆ ਉਹ ਵੀ, ਤਾਂ ਉਹਨੂੰ ਆਪਾਂ ਭੇਂ ਕੇ ਉਹਦੇ ਵਿੱਚ ਗੁਲਾਬ ਜਲ ਪਾ ਕੇ ਆਪਣੇ ਫੇਸ 'ਤੇ ਲਾਉਂਦੀਆਂ ਆ, ਹਨਾ।
ਹੂੰ ਹੂੰ
ਤਾਂ ਆਪਾਂ ਨਹਾਉਣ ਲੱਗੇ ਵੀ ਕਹਿੰਦੇ ਜੇ ਤੁਸੀਂ ਉਹ ਮੁਲਤਾਨੀ ਮਿੱਟੀ ਦਾ ਸਾਬਣ ਬਣਾ ਕੇ ਉਹਦੇ ਨਾਲ ਨਹਾਓ ਤਾਂ ਉਹ ਕਈ ਤਰ੍ਹਾਂ ਦੀ ਇਨਫੈਕਸ਼ਨ ਦੂਰ ਕਰਦਾ।
ਦੂਰ ਕਰਦਾ, ਸਹੀ ਗੱਲ।
ਤਾਂ ਜਦ ਕਿ ਆਪਾਂ ਹੋਰ ਤਰ੍ਹਾਂ ਦੇ ਮਹਿਕ ਵਾਲੇ ਸਾਬਣ ਲਿਆ ਲਿਆ ਕੇ ਯੂਜ਼ ਤਾਂ ਕਰਦੇ ਹਾਂ, ਪਰ ਉਹ ਬਿਮਾਰੀਆਂ ਹੀ ਲਾਉਂਦੇ ਆ।
ਜਦੋਂ ਬੱਚਾ ਮਿੱਟੀ ਵਿੱਚ ਖੇਡਦਾ ਨਾ, ਉਹਦੀ ਫੀਲਿੰਗਸ ਹੀ ਅਲੱਗ ਹੁੰਦੀ ਆ।
ਹਾਂਜੀ।
ਉਹਦੇ ਚਿਹਰੇ ਵੱਲ ਦੇਖਿਓ, ਜਦੋਂ ਮਿੱਟੀ ਵਿੱਚ ਖੇਡਦਾ ਨਾ, ਉਹ ਅਲੱਗ ਤਰ੍ਹਾਂ ਦੀ ਖੁਸ਼ੀ ਹੋਊਗੀ, ਬੜੇ ਆਨੰਦ 'ਚ ਬੈਠਾ ਹੁੰਦਾ।
ਹੂੰ
ਫਿਰ ਤੁਹਾਡੇ ਵੱਲ ਦੇਖ ਕੇ ਵੀ ਹੱਸੂਗਾ ਵੀ ਮੈਨੂੰ ਹੁਣ ਇੱਥੋਂ ਮਿੱਟੀ 'ਚੋਂ ਕੱਢ ਲੈਣਾ, ਤੇ ਉਹ ਉਸ ਮਿੱਟੀ ਨੂੰ ਛੱਡਣਾ ਨਹੀਂ ਚਾਹੁੰਦਾ।
ਹੂੰ ਹੂੰ।
ਪੁਰਾਣੇ ਜ਼ਮਾਨੇ 'ਚ ਹੁਣ ਤੁਸੀਂ ਦੇਖ ਲਓ ਵੀ ਸਾਰੇ ਤਕਰੀਬਨ ਸਾਰਾ ਪਰਿਵਾਰ ਹੀ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਸੀ।
ਹਾਂਜੀ।
ਬੰਦੇ ਵੀ ਬਾਹਰ ਮਿੱਟੀ ਨਾਲ ਸੀ, ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਸੀ।
ਹੂੰ।
ਘਰ ਜਿਹੜੀਆਂ ਔਰਤਾਂ ਸੀਗੀਆਂ, ਉਹ ਵੀ ਆਪਣੇ ਕੱਚੇ ਜਿਹੜੇ ਮਕਾਨ ਸੀ, ਹੱਥਾਂ ਨਾਲ ਗੋਹਾ ਮਿੱਟੀ 'ਚ ਪਾ ਕੇ ਤੇ ਲਿਪਦੀਆਂ ਹੁੰਦੀਆਂ ਸੀ।
ਲਿਪਦੀਆਂ ਹੁੰਦੀਆਂ ਸੀ, ਹਾਂਜੀ।
ਮਤਲਬ ਹਰ ਬੰਦਾ ਮਿੱਟੀ ਦੇ ਸੰਪਰਕ ਵਿੱਚ ਰਹਿੰਦਾ ਸੀ, ਤੰਦਰੁਸਤ ਵੀ ਰਹਿੰਦਾ ਸੀ, ਹਨਾ?
ਹਾਂਜੀ, ਤਾਂ ਤੰਦਰੁਸਤ ਵੀ ਰਹਿੰਦਾ ਸੀ। ਹਾਂ, ਸਹੀ ਗੱਲ ਆ।
ਤੇ ਹੁਣ ਅਸੀਂ ਬਹੁਤ ਸਾਫ਼ ਸੁਥਰੇ ਬਣ ਗਏ ਹਾਂ, ਸੋਹਣੇ ਕੱਪੜੇ ਪਾ ਲੈਂਦੇ, ਮਿੱਟੀ ਨਹੀਂ ਲੱਗਣ ਦੇਣੀ, ਹਨਾ?
ਹੂੰ ਹੂੰ।
ਤੇ ਬਿਮਾਰੀਆਂ ਉਨੀਆਂ ਹੀ ਜ਼ਿਆਦੀਆਂ ਸਾਨੂੰ ਲੱਗ ਗਈਆਂ। ਕੱਪੜੇ ਹੀ ਆ, ਕੱਪੜੇ ਦਿਸਦੇ ਆ, ਅੰਦਰ ਬਿਮਾਰੀਆਂ ਨਾਲ ਭਰੇ ਪਏ ਆ।
ਸਹੀ ਗੱਲ, ਸਹੀ ਗੱਲ, ਸਹੀ ਗੱਲ। ਬਹੁਤ ਦੇਰ ਬਾਅਦ ਪਰਦੇਸਾਂ ਵਿੱਚੋਂ ਆਉਂਦਾ ਆ ਤਾਂ ਉਹਨੂੰ ਯਾਦ ਆਉਂਦੀ ਆ ਆਪਣੇ ਦੇਸ਼ ਦੀ, ਤਾਂ ਉਹ ਆ ਕੇ ਆਪਣੇ ਪਿੰਡ ਵਿੱਚ ਆਪਣੀ ਮਿੱਟੀ ਚੱਕ ਕੇ ਪਿੰਡ ਦੀ ਮੱਥੇ 'ਤੇ ਲਾਉਂਦਾ ਆ।
ਹੂੰ
ਕਹਿੰਦਾ ਕਿ ਮੈਨੂੰ ਮਿੱਟੀ ਵਾਜਾਂ ਮਾਰਦੀ ਸੀ ਤਾਂ ਮੈਂ ਅੱਜ ਇੱਥੇ ਆਇਆ ਆ, ਮੈਂ ਆਪਣੇ ਪਿੰਡ ਦੀ ਇਹ ਮਿੱਟੀ ਦੇ, ਮਤਲਬ ਮੈਨੂੰ ਪਿਆਰ ਸੀਗਾ ਇਸ ਮਿੱਟੀ ਦੇ ਨਾਲ, ਤਾਂ ਹੀ ਮੈਂ ਵਾਪਸ ਆ ਸਕਿਆ, ਨਹੀਂ ਤਾਂ ਸ਼ਾਇਦ ਮੈਂ ਨਹੀਂ ਆਉਂਦਾ।
ਸਹੀ ਗੱਲ ਹੈ। ਹੂੰ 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 ਨਹੀਂ ਹੁੰਦਾ।
ਬਿਲਕੁਲ, ਬਿਲਕੁਲ।
ਕਿਉਂਕਿ ਦੇਖੋ, ਇਹਦੇ ਨਾਲ ਆਪਣਾ ਟੱਚ ਆ ਨਾ, ਇਹਦੇ ਨਾਲ ਆਪਾਂ ਜੁੜੇ ਹੋਏ ਆ। ਆਪਣੀ ਧਰਤੀ ਆਪਣੀ ਮਾਂ ਆ, ਇਹਦੇ ਵਿੱਚੋਂ ਪੈਦਾਵਾਰ ਸਾਰੀ ਆਪਾਂ ਖਾਂਦੇ ਆ। ਇਹ ਮਿੱਟੀ ਦੇ ਵਿੱਚੋਂ ਹੀ ਉਂਗਰਦਾ ਸਭ ਕੁਛ। ਆਪਾਂ ਕੁਛ ਨਹੀਂ ਹੈਗੇ, ਕਰ ਨਹੀਂ ਸਕਦੇ ਆਪਾਂ ਕੁਛ ਵੀ ਇਹਦੇ ਤੋਂ ਬਗੈਰ, ਹੈ ਨਾ। ਇਸ ਮਿੱਟੀ ਨੂੰ ਕਹਿੰਦੇ ਹੁੰਦੇ, ਐਵੇਂ ਨਹੀਂ ਪੂਜਣ ਪੂਜਦੇ ਲੋਕੀ, ਮਾਂ ਕਹਿੰਦੇ ਆ ਧਰਤੀ ਨੂੰ, ਇਸੇ ਕਰਕੇ ਕਹਿੰਦੇ ਕਿ ਇਹਨੇ ਆਪਾਂ ਨੂੰ ਖਾਣ ਨੂੰ ਵੀ ਦੇਣਾ।
ਜਦੋਂ ਬੱਚਾ ਵੀ ਖੇਡਦਾ ਮਿੱਟੀ 'ਚ, ਉਹਨੂੰ ਵੀ ਏਦਾਂ ਹੀ ਲੱਗਦਾ ਕਿ ਮੈਂ
ਆਪਣੀ ਮਾਂ ਦੀ ਗੋਦੀ 'ਚ ਹੀ ਬੈਠਾ ਆ।
ਇਹੀ ਆ, ਇਹ ਉਹਨਾਂ ਦੀ
ਤਾਂ ਬੱਚੇ ਨੂੰ ਛੱਡਣਾ ਵੀ ਚਾਹੀਦਾ ਆ, ਕਿਸੇ ਸਾਫ਼ ਸੁਥਰੀ ਜਗ੍ਹਾ ਤੇ ਉਹਨੂੰ ਛੱਡ ਦਿਓ, ਥੋੜ੍ਹਾ ਖੇਡੇ ਉਹ ਮਿੱਟੀ ਵਿੱਚ, ਹੈ ਨਾ। ਉਹਦਾ ਬਚਪਨ ਜਿਹੜਾ ਤੁਸੀਂ ਖੋਵੋ ਨਾ।
ਔਰ ਦੇਖੋ, ਜਦੋਂ ਮਿੱਟੀ 'ਚ ਖੇਡੂਗਾ ਤੇ ਉਹਨੂੰ ਕਿੰਨਾ ਮਜ਼ਾ ਆਊਗਾ।
ਉਹਦੀ ਖੁਸ਼ੀ ਦੇਖਿਓ।
ਉਹਦੀ ਖੁਸ਼ੀ ਦੇਖਿਓ। ਹਾਂ। ਬੱਚੇ ਨੂੰ ਇੱਕ ਜਿਹਦੀ ਖੇਡ ਹੀ ਮਿੱਟੀ ਆ, ਜਿਹਨੂੰ ਕੁਦਰਤ ਨੇ ਬਖਸ਼ੀ ਹੈ ਖੇਡ ਮਿੱਟੀ ਦੇ ਵਿੱਚ ਖੇਡਣਾ। ਬੱਚੇ ਘਰ ਬਣਾਉਂਦੇ ਹੁੰਦੇ ਸੀ, ਪੈਰਾਂ ਤੇ ਮਿੱਟੀ ਦੇ ਘਰ ਬਣਾਉਣੇ। ਹਾਂ। ਹੈ ਨਾ, ਸਾਰਿਆਂ ਨੇ ਬਣਾ ਕੇ ਬਹਿ ਜਾਣਾ।
ਆਪਣਾ ਆਪਣਾ ਬਣਾਉਣਾ ਕਹਿਣਾ ਘਰ।
ਸੋਹਣਾ ਘਰ ਬਣਾ ਕੇ ਕਈ ਵਾਰੀ ਤਾਂ ਆਲੇ ਦੁਆਲੇ ਫੁੱਲ ਬੂਟੇ ਵੀ ਲਾ ਲੈਂਦੇ
ਬੂਟੇ ਵੀ ਲਾ ਲੈਂਦੇ ਹੁੰਦੇ ਸੀ। ਹਾਂਜੀ, ਹਾਂਜੀ।
ਤੇ ਬੜਾ ਵਧੀਆ ਸੀ ਜੀ ਉਹ।
ਉਹ ਖੇਡਾਂ ਬਹੁਤ ਵਧੀਆ ਸੀਗੀਆਂ, ਹੈ ਨਾ। ਉਹ ਕਿੰਨਾ ਵਧੀਆ ਲੱਗਦਾ ਸੀ, ਸਾਰੇ ਬੱਚੇ ਇਕੱਠੇ ਖੇਡਦੇ ਹੁੰਦੇ ਸੀ। ਤਾਂ ਮਿੱਟੀ 'ਚ ਹੀ ਖੇਡਣਾ।
ਮਿੱਟੀ 'ਚ ਹੀ ਖੇਡਣਾ।
ਬਸ ਜਿੱਥੇ ਕਿਤੇ ਵਾਹਣ ਹੋਣਾ ਖੁੱਲ੍ਹਾ, ਉੱਥੇ ਕਹਿਣਾ, ਚਲੋ ਅੱਜ ਉੱਥੇ ਮਿੱਟੀ ਬਹੁਤ ਸੋਹਣੀ ਆ, ਉੱਥੇ ਬਹਿ ਕੇ ਖੇਡਦੇ ਆ।
ਏਦਾਂ ਹੀ ਜੀ, ਆਪਣੀ ਮਿੱਟੀ ਨਾਲ ਨਹੀਂ ਟੁੱਟਣਾ ਚਾਹੀਦਾ।
ਬਿਲਕੁਲ।
ਸੋ ਅਸੀਂ ਤੁਹਾਨੂੰ ਇੱਕ ਗੱਲ ਹੋਰ ਦੱਸਦੇ ਹਾਂ ਨਾ, ਜੇ ਤੁਹਾਨੂੰ ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਆ, ਹਾਂਜੀ, ਹੈ ਨਾ, ਬਹੁਤ ਜ਼ਿਆਦਾ ਸਟ੍ਰੈਸ ਵਿੱਚ ਰਹਿੰਦੇ ਆ, ਹੈ ਨਾ, ਥਕਾਵਟ ਜਿਹੀ ਰਹਿੰਦੀ ਆ, ਤੇ ਤੁਸੀਂ ਹੈ ਨਾ ਮਿੱਟੀ ਤੇ ਪਾਣੀ ਛਿੜਕ ਲਓ ਤੇ ਨੰਗੇ ਪੈਰ ਉੱਤੇ ਤੁਰੋ।
ਸਹੀ ਗੱਲ ਹੈ।
ਇੱਕ ਤਾਂ ਤੁਹਾਨੂੰ ਉਹਦੀ ਖੁਸ਼ਬੂ ਆਊਗੀ ਔਰ ਇੱਕ ਜਿਹੜਾ ਤੁਹਾਡਾ ਸਾਰੀ ਚੀਜ਼ ਤੁਹਾਡੀ ਨੈਗੇਟਿਵਿਟੀ ਉਹ ਮਿੱਟੀ ਨੇ ਖਿੱਚ ਲੈਣੀ ਆ।
ਸਹੀ ਗੱਲ ਹੈ।
ਔਰ ਤੁਸੀਂ ਆਪਣੇ ਆਪ ਨੂੰ ਹਲਕਾ ਮਹਿਸੂਸ ਕਰੋਗੇ। ਇਹ ਕਰਕੇ ਦੇਖੋ।
ਬਿਲਕੁਲ।
ਹੈ ਨਾ, ਇਹਦੇ ਨਾਲ ਤੁਹਾਨੂੰ ਬਹੁਤ ਆਰਾਮ ਮਿਲੂਗਾ।
ਰਿਲੈਕਸ ਹੋ ਜਾਂਦੀ ਬਾਡੀ।
ਬਾਅਦ ਦੇ ਵਿੱਚ ਤੁਸੀਂ ਆਪਣੇ ਪੈਰ ਧੋ ਲਓ, ਜਦੋਂ ਆਪਣੇ ਤੁਸੀਂ ਬੈੱਡ ਤੇ ਆਉਣਾ ਜਾਂ ਅੰਦਰ ਆਉਣਾ, ਪੈਰ ਧੋ ਲਓ, ਪਰ ਮਿੱਟੀ ਦਾ ਸਾਥ ਨਹੀਂ ਛੱਡੋ। ਮਿੱਟੀ ਤੋਂ ਆਪਾਂ ਨੂੰ ਬਹੁਤ ਕੁਝ ਲੈ ਰਹੇ ਹਾਂ।
ਹਾਂਜੀ।
ਮਿੱਟੀ ਤੋਂ ਲੈ ਰਹੇ ਹਾਂ, ਹੋਰ ਕੀ ਆਪਾਂ ਨੂੰ, ਜਿੰਨੇ ਅਨਾਜ, ਆਪਣੇ ਫਲ ਫਰੂਟ ਸਭ ਜ਼ਮੀਨ 'ਚ ਹੀ ਹੋ ਰਿਹਾ।
ਹਾਂਜੀ, ਹਾਂਜੀ।
ਹੈ ਨਾ, ਮਿੱਟੀ ਦੀ ਦੇਣ ਆ। ਸੋ ਇਸ ਲਈ ਮਿੱਟੀ ਨਾਲ ਜੁੜੇ ਰਹਿਣਾ ਚਾਹੀਦਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਤੁਸੀਂ ਸਾਡੀ ਵੀਡੀਓ ਨੂੰ ਦੇਖਦੇ ਆ ਤੇ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਏਦਾਂ ਕਰਦੇ ਰਹੀਦਾ। ਤੇ ਹੁਣ ਆਪਾਂ ਪਾਉਂਦੇ ਆ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਮੈਂ ਇੱਕ ਅੱਖ ਦੀ ਰਾਣੀ, ਦੋ ਕੱਪੜਿਆਂ ਨੂੰ ਜੋੜਦੀ, ਮੈਨੂੰ ਸਾਰੇ ਕਹਿਣ ਸਿਆਣੀ।
ਲਓ ਜੀ, ਇਹ ਅੱਜ ਦੀ ਬਾਤ ਆ ਤੇ ਹੁਣ ਅੱਜ ਦੀ ਬਾਤ ਦਾ ਜਵਾਬ ਤੁਸੀਂ ਦੇਣਾ ਆ।
ਹਾਂਜੀ।
ਤੇ ਕੋਸ਼ਿਸ਼ ਕਰਨੀ ਆ, ਨਹੀਂ ਵੀ ਆਉਂਦੀ ਹੋਊਗੀ ਤੇ ਤੁਸੀਂ ਜ਼ਰੂਰ ਆਉਣਾ ਤੇ ਆਪਾਂ ਮਿਲਣਾ ਜ਼ਰੂਰ ਆ। ਏਦਾਂ ਹੀ ਆਪਾਂ ਹੱਸਦੇ ਰਹਿਣਾ।
ਹਾਂਜੀ।
ਤੇ ਜ਼ਿੰਦਗੀ ਦੇ ਜਿਹੜੇ ਦਿਨ ਆ, ਏਦਾਂ ਹੀ ਆਪਣੇ ਵਧੀਆ ਗੁਜ਼ਰ ਜਾਣ ਤੇ ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਤੁਹਾਡੇ ਸਾਰੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਤੇ ਸਾਡੇ ਵੱਲੋਂ ਹਰ ਵੇਲੇ ਇਹੀ ਦੁਆ ਜੀ। ਤੇ ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਅਗਲੇ ਹਫ਼ਤੇ ਫਿਰ। ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਜੀ।